ਅੱਜ ਅਸੀਂ ਜਾਣਾਂਗੇ ਕਿ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਪਾਪੀ wajir khan ਦਾ ਸਿੱਖਾਂ ਨੇ ਅੰਤ ਕੀਤਾ। ਇੰਨਾ ਦਰਦਨਾਕ ਅੰਤ ਦਿੱਤਾ ਸਿੱਖਾਂ ਨੇ ਕਿ ਉਸ ਦੀਆਂ 7 ਪੀੜ੍ਹੀਆਂ ਵੀ ਕੰਬਦੀਆਂ ਹੋਣਗੀਆਂ। ਤਾਂ ਜਦੋਂ ਗੁਰੂ ਸਾਹਿਬ ਤੋਂ ਥਾਪਣਾ ਲੈ ਕੇ ਬਾਬਾ banda singh bahadar ਜੀ ਪੰਜਾਬ ਪਹੁੰਚੇ ਤਾਂ ਉਹਨਾਂ ਨੇ ਬਹੁਤ ਸਾਰੇ ਇਲਾਕੇ ਮੁਸਲਮਾਨਾਂ ਤੋਂ ਆਜ਼ਾਦ ਕਰਵਾਏ। ਤਾਂ wajir khan ਜਿਹੜਾ ਘਬਰਾ ਗਿਆ, ਐਡੀ ਵੱਡੀ ਫੌਜ ਦਾ ਮਾਲਕ banda singh bahadar ਤੋਂ ਘਬਰਾਇਆ ਬੈਠਾ ਸੀ। ਉਸ ਟਾਈਮ banda singh bahadar ਦੀ ਫੌਜ ਦੀ ਜੋ ਟੁਕੜੀ ਸੀ, ਇਹ ਇੱਥੇ ਰਹਿ ਰਹੀ ਸੀ ਛੱਤ ਬਨੂੜ। ਛੱਤ ਬਨੂੜ ਤੋਂ ਸਰਹੰਦ ਲਗਭਗ 30 ਕਿਲੋਮੀਟਰ ਦੂਰ ਹੋਣਾ ਹੈ। ਹੁਣ banda singh bahadar ਦੀ ਅੱਖ ਸੀ ਨਾ ਜਿਹੜੀ, ਉਹ ਸਰਹੰਦ ਤੇ ਸੀ। ਤਾਂ wajir khan ਨੇ ਕੀ ਚਾਲ ਚੱਲੀ, ਉਹ ਕਹਿੰਦਾ ਸੀ ਕਿ banda singh bahadar ਮੇਰੇ ਤੇ ਹਮਲਾ ਕਰੇ, ਉਸ ਤੋਂ ਪਹਿਲਾਂ ਮੈਂ ਹੀ ਹਮਲਾ ਕਰ ਦੇਵਾਂ। wajir khan ਨੇ ਫੌਜ ਦੀ ਭਰਤੀ ਖੋਲ੍ਹ ਦਿੱਤੀ। ਆਸ-ਪਾਸ ਜੋ ਮੁਗਲ ਸੀ, ਪਠਾਨ ਸੀ, ਉਹਨਾਂ ਦੀਆਂ ਮਿੰਨਤਾਂ ਕਰਨ ਲੱਗਿਆ ਜਿਹਾਦ ਦੇ ਨਾਮ ਤੇ, ਇਸਲਾਮ ਧਰਮ ਦੇ ਨਾਮ ਤੇ ਕਿ ਮੇਰਾ ਸਾਥ ਦਿਓ ਤੁਸੀਂ। ਦਿੱਲੀ ਤੋਂ ਉਸਨੇ ਹਥਿਆਰ ਮੰਗਵਾਉਣੇ ਸ਼ੁਰੂ ਕਰ ਲਏ। 1 ਲੱਖ ਦੀ ਕਹਿੰਦੇ ਉਹਨੇ ਫੌਜ ਤਿਆਰ ਕਰ ਲਈ ਸੀ ਤੇ ਬਾਬਾ banda singh bahadar ਜੀ ਕੋਲ ਸਿਰਫ 30-40 ਹਜ਼ਾਰ ਦੀ ਫੌਜ ਸੀ। ਬਾਬਾ banda singh ਜੀ ਛੱਤ ਬਨੂੜ ਤੋਂ ਉਹ ਚੱਲਦੇ ਨੇ ਸਰਹੰਦ ਤੇ ਹਮਲਾ ਕਰਨ ਦੇ ਲਈ। chapar chiri ਉਹ ਪਹੁੰਚਦੇ ਨੇ। ਉੱਥੇ ਜਾ ਕੇ ਉਹਨਾਂ ਨੂੰ ਖਬਰ ਮਿਲਦੀ ਹੈ ਕਿ wajir khan ਦੀ ਫੌਜਾਂ ਸਰਹੰਦ ਤੋਂ ਚੱਲ ਪਈਆਂ ਨੇ। ਤਾਂ ਉਹ ਹੁਣ chapar chiri ਰੁਕ ਗਈਆਂ, ਜਿਹਨੂੰ ਹੁਣ chapar chiri ਕਹਿੰਦੇ ਨੇ। ਉਸ ਦਾ ਪਹਿਲਾ ਨਾਮ chapar chiri ਸੀ, ਜਿਸ ਦਾ ਹੁਣ ਬਦਲ ਕੇ ਨਾਮ chapar chiri ਕਰ ਦਿੱਤਾ ਗਿਆ। ਲੇਕਿਨ ਜਿੱਥੇ ਜੰਗ ਹੋਈ ਸੀ ਉਸ ਦਾ ਅਸਲ ਨਾਂ chapar chiri ਸੀ, ਕਿਉਂਕਿ ਉੱਥੇ ਬਹੁਤ ਸਾਰੀ ਛੱਪੜਾਂ ਦੀਆਂ ਚਿੜੀਆਂ ਸੀ, ਇਸ ਦੇ ਲਈ chapar chiri ਕਹਿੰਦੇ ਸੀ। ਸਵੇਰੇ 12 ਮਈ 1710 ਨੂੰ ਉੱਥੇ ਯੁੱਧ ਹੋਇਆ ਸੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ 5 ਸਾਲ ਬਾਅਦ ਕਹਿੰਦੇ ਨੇ ਜਿਹੜੀ wajir khan ਦੀ ਫੌਜ ਸੀ ਉਸ ਦੇ ਵਿੱਚ 8 ਹਾਥੀ ਸੀ, ਵੱਡੇ ਵੱਡੇ ਹਾਥੀ, ਵੱਡੀਆਂ ਵੱਡੀਆਂ ਤੋਪਾਂ, ਹਜ਼ਾਰਾਂ ਦੀ ਗਿਣਤੀ 'ਚ ਉਸ ਦੇ ਕੋਲ ਘੋੜਸਵਾਰ ਤੇ ਦੂਜੇ ਪਾਸੇ ਜੋ ਸਿੱਖ ਸੀ, ਸਿੱਖਾਂ ਦੀ ਫੌਜ ਸੀ, ਇਹਨਾਂ ਦੇ ਕੋਲ ਨਾਰਮਲ ਹਥਿਆਰ ਜਿਵੇਂ ਤਲਵਾਰਾਂ, ਨੇਜੇ, ਤੀਰ ਕਮਾਨ, ਛੇ ਤੋਪਾਂ ਸੀ ਇਹਨਾਂ ਦੇ ਕੋਲ। ਪਰ ਇਹਨਾਂ ਦੇ ਕੋਲ ਜਿਹੜੀ ਚੀਜ਼ ਸੀ ਉਹ ਮੁਗਲਾਂ ਦੇ ਕੋਲ ਨਹੀਂ ਸੀ। ਇਹਨਾਂ ਦੇ ਕੋਲ ਜਜ਼ਬਾ, ਜਨੂਨ, ਗੁਰੂ ਸਾਹਿਬ ਦਾ ਓਟ ਆਸਰਾ, ਯਾ ਅਲੀ ਯਾ ਅਲੀ ਦੇ ਨਾਅਰੇ ਲੱਗ ਰਹੇ ਸੀ ਤੇ ਉੱਚੀ ਉੱਚੀ ਤੇ ਇੱਧਰੋਂ ਸਿੱਖ ਫੌਜਾਂ ਦੇ ਅਕਾਲ ਅਕਾਲ ਦੇ ਨਾਅਰੇ ਲੱਗ ਰਹੇ ਸੀ। ਬਾਬਾ banda singh bahadar ਉਦੋਂ ਇੱਕ ਟਿੱਲੇ ਤੇ ਬੈਠ ਗਏ ਤੇ ਉੱਥੇ ਬੈਠ ਕੇ ਉਹ ਸਾਰੀ ਨੀਤੀ ਘੜ ਰਹੇ ਸੀ। ਸਿੱਖ ਫੌਜਾਂ ਲੜ ਰਹੀਆਂ ਸੀ। wajir khan ਦੀ ਜਿਹੜੀ ਫੌਜ ਸੀ ਉਸ 'ਚ ਸਭ ਤੋਂ ਅੱਗੇ ਹਾਥੀ ਸੀ, ਉਦੋਂ ਪਿੱਛੇ ਤੋਪਾਂ, ਫਿਰ ਉਦੋਂ ਪਿੱਛੇ ਘੋੜਸਵਾਰ ਤੇ ਲਾਸਟ ਤੇ ਪੈਦਲ ਸਿਪਾਹੀ। ਹੁਣ ਬਾਬਾ banda singh bahadar ਦੀ ਰਣਨੀਤੀ ਦੇਖੋ। ਉਹਨਾਂ ਨੇ ਤੋਪਾਂ ਦੇ ਨਾਲ ਸਭ ਤੋਂ ਅੱਗੇ ਜੋ ਵੱਡੇ ਵੱਡੇ ਹਾਥੀ ਸੀ ਉਹਨਾਂ ਹਾਥੀਆਂ ਤੇ ਹਮਲਾ ਕੀਤਾ। ਹਾਥੀ ਕਈ ਜ਼ਖਮੀ ਹੋ ਗਏ ਤੇ ਪਿੱਛੇ ਦੀ ਭੱਜਣ ਲੱਗੇ, ਜਿਸ ਦੇ ਨਾਲ wajir khan ਦੀ ਆਪਣੀ ਹੀ ਫੌਜ ਕੁਚਲੀ ਗਈ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਮੁਗਲਾਂ ਨੇ ਕੀ ਕੀਤਾ ਕਿ ਮੁਗਲਾਂ ਨੇ wajir khan ਦੀ ਫੌਜ ਤੇ ਤੋਪਾਂ ਦੇ ਨਾਲ ਹਮਲਾ ਕਰ ਦਿੱਤਾ। ਤਾਂ ਜਿਹੜੀ ਸਿੱਖਾਂ ਦੀ ਫੌਜ ਸੀ ਉਹ ਇੱਧਰ ਚਿੜੀ ਵਾਲੇ ਪਾਸੇ ਸੀ। ਜਦੋਂ ਉਹਨਾਂ ਨੇ ਹਮਲਾ ਕੀਤਾ ਤਾਂ ਇਹ ਦਰਖਤਾਂ ਦੇ ਓਹਲੇ ਲੁਕ ਜਾਂਦੇ ਸੀ। ਫਿਰ ਸਿੱਖਾਂ ਨੇ ਆਪਣੀਆਂ ਤੋਪਾਂ ਕੱਢੀਆਂ ਤੇ ਮੁਗਲਾਂ ਦੀ ਤੋਪਾਂ ਵਾਲੇ ਸਾਰੇ ਸੈਨਿਕ ਮਾਰਤੇ। ਉਸ ਤੋਂ ਬਾਅਦ ਕੀ ਕੀਤਾ, ਜਿਹੜੇ ਘੋੜਸਵਾਰ ਸੀ ਬਾਬਾ banda singh bahadar ਦੀ ਜਿਹੜੀ ਫੌਜ ਦੇ ਘੋੜਸਵਾਰ ਸੀ, ਉਹ ਵਜ਼ੀਰ ਖਾਨ ਦੀ ਫੌਜ ਦੇ ਵੱਲ ਚੱਲ ਪਏ, ਵੱਢਾ ਟੁੱਕੀ ਕਰਨ ਲੱਗ ਪਏ। ਇੱਕ ਹੋਰ ਚਾਲ ਖੇਡੀ ਸੀ ਵਜ਼ੀਰ ਖਾਨ ਨੇ। ਬਾਬਾ banda singh bahadar ਜੀ ਜਦੋਂ ਤਿਆਰੀ ਕਰ ਰਹੇ ਸੀ ਜੰਗ ਦੀ, ਹਜੇ ਨਹੀਂ ਪਹੁੰਚੇ ਸੀ ਜੰਗ ਦੇ ਮੈਦਾਨ ਦੇ ਵਿੱਚ, ਤਾਂ ਸੁੱਚਾ ਨੰਦ ਦੇ ਭਤੀਜੇ ਨੂੰ ਵਜ਼ੀਰ ਖਾਨ ਨੇ 1000 ਕੋ ਹਿੰਦੂ ਫੌਜ ਦਿੱਤੀ, ਕਿਹਾ ਕਿ ਤੁਸੀਂ ਜਾਓ, ਬਾਬਾ banda singh bahadar ਦੀ ਫੌਜ 'ਚ ਰਲ ਜਾਓ ਤੇ ਜੰਗ ਵਾਲੇ ਦਿਨ ਤੁਸੀਂ ਬਗਾਵਤ ਕਰ ਦੇਣੀ ਹੈ ਤੇ ਉਸ ਤੋਂ ਬਾਅਦ ਤੁਸੀਂ ਮੇਰੇ ਵੱਲ ਆ ਜਾਇਓ ਤੇ ਉਹਨਾਂ ਦੇ ਜਿਹੜੇ ਹੌਸਲੇ ਨੇ ਉਹ ਪਸਤ ਹੋ ਜਾਣਗੇ। ਹੁਣ ਚੱਲ ਗਿਆ ਸੁੱਚਾ ਨੰਦ ਦਾ ਭਤੀਜਾ ਬਾਬਾ banda singh bahadar ਕੋਲ, ਕਹਿੰਦਾ ਮੈਂ ਹਿੰਦੂ ਫੌਜ ਲੈ ਕੇ ਆਇਆ, ਵਜ਼ੀਰ ਖਾਨ ਤੋਂ ਅਸੀਂ ਬਗਾਵਤੀ ਹੋ ਗਏ ਹਾਂ। ਕਹਿੰਦਾ ਅਸੀਂ ਤੁਹਾਡੇ ਨਾਲ ਰਲਣਾ ਚਾਹੁੰਦੇ ਹਾਂ, ਅਸੀਂ ਉਹਨਾਂ ਦੇ ਜ਼ੁਲਮਾਂ ਤੋਂ ਤੰਗ ਹਾਂ। ਬਾਬਾ banda singh bahadar ਜੀ ਹੁਣ ਸੂਝਵਾਨ ਸੀ, ਉਹਨਾਂ ਨੇ ਰਲਾ ਤਾਂ ਲਿਆ ਆਪਣੀ ਫੌਜ 'ਚ, ਪਰ ਸਭ ਤੋਂ ਮਗਰ ਰੱਖਿਆ, ਉਹਨਾਂ ਨੇ ਮੂਹਰੇ ਨਹੀਂ ਲਾਇਆ। ਉਹੀ ਕੰਮ ਹੋਇਆ, ਫਿਰ ਸੁੱਚਾ ਨੰਦ ਨੇ ਆਪਣੀ ਚਾਲ ਖੇਲੀ, ਆਪਣੀ ਫੌਜ ਨੂੰ ਮਾੜਾ ਜਿਹਾ ਇਸ਼ਾਰਾ ਕੀਤਾ ਤੇ ਫਿਰ ਜਿਹੜੇ ਉਸ ਦੇ ਨਾਲ ਦੇ ਸੀ ਹਿੰਦੂ, ਉਹ ਫਿਰ ਉੱਥੇ ਝੂਠ ਬੋਲਣ ਲੱਗ ਗਏ। ਕਹਿੰਦੇ ਕਿ ਮੁਗਲ ਭਾਰੀ ਪੈ ਗਏ, ਮੁਗਲ ਭਾਰੀ ਪੈ ਗਏ। ਤਾਂ ਫਿਰ ਬਾਬਾ banda singh bahadar ਦੀਆਂ ਫੌਜਾਂ 'ਚ ਥੋੜ੍ਹਾ ਡਰ ਦੇਖਿਆ ਗਿਆ, ਪੈਰ ਥੋੜ੍ਹੇ ਜਿਹੜੇ ਹਿੱਲ ਗਏ। ਤਾਂ ਬਾਬਾ banda singh bahadar ਨੇ ਫਿਰ ਕੀ ਕੀਤਾ, ਟਿੱਲੇ ਤੇ ਉੱਤਰ ਕੇ ਆਏ ਤੇ ਫਿਰ ਆ ਕੇ ਆਪਣੀ ਫੌਜਾਂ 'ਚ ਖੜ੍ਹੇ ਹੋ ਕੇ ਜੈਕਾਰੇ ਲਾਏ। ਉਹਨਾਂ ਦਾ ਹੌਸਲਾ ਫਿਰ ਉਵੇਂ ਹੀ ਹੋ ਗਿਆ। ਜਿਹੜਾ ਪਹਿਲਾਂ ਟਾਕਰਾ ਹੋਇਆ ਉਹ ਹੋਇਆ ਭਾਈ ਬਾਜ ਸਿੰਘ ਤੇ ਸੁੱਚਾ ਨੰਦ ਦਾ। ਹੁਣ ਸੁੱਚਾ ਨੰਦ ਵਰਗੇ ਤਾਂ ਹਰਾਮ ਪੁਣੇ ਕਰਨ ਜੋਗੇ ਸੀ, ਕੋਈ ਯੋਧੇ ਤਾਂ ਹੈ ਨਹੀਂ ਸੀ ਭਾਈ ਬਾਜ ਸਿੰਘ ਵਰਗੇ ਯੋਧੇ। ਜਦੋਂ ਭਾਈ ਬਾਜ ਸਿੰਘ ਤਲਵਾਰ ਲੈ ਕੇ ਸੁੱਚਾ ਨੰਦ ਵੱਲ ਵਧਿਆ ਤਾਂ ਉਹ ਭੱਜ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਵਜ਼ੀਰ ਖਾਨ ਦਾ ਅੰਤ ਕਿਵੇਂ ਹੋਇਆ। ਇੰਨਾ ਭੈੜਾ ਅੰਤ ਹੋਇਆ ਕਿ ਉਸ ਦੀਆਂ 7 ਪੀੜ੍ਹੀਆਂ ਵੀ ਕੰਬਦੀਆਂ ਹੋਣਗੀਆਂ। ਜਿਹਨੇ ਛੋਟੇ-ਛੋਟੇ ਸਾਹਿਬਜ਼ਾਦਿਆਂ ਤੇ ਤਰਸ ਨਹੀਂ ਖਾਧਾ, ਉਸ ਬੰਦੇ ਦਾ ਇੰਨਾ ਭਿਆਨਕ ਹੀ ਅੰਤ ਹੋਣਾ ਚਾਹੀਦਾ ਸੀ। ਕਹਿੰਦੇ ਜਿਹੜਾ ਵਜ਼ੀਰ ਖਾਨ ਸੀ ਉਹ ਬਾਬਾ banda singh bahadar ਦੇ ਵੱਲ ਵਧਣਾ ਸ਼ੁਰੂ ਹੋਇਆ। ਬਾਬਾ banda singh bahadar ਲੜ ਰਹੇ ਸੀ ਥੱਲੇ ਆ ਕੇ। ਹੁਣ ਇਸ ਹਰਾਮੀ ਵਜ਼ੀਰ ਖਾਨ ਨੂੰ ਇਹ ਸੀ ਕਿ ਮੈਂ ਪਿੱਠ ਤੇ ਤੀਰ ਮਾਰਾਂਗਾ, ਤਾਂ ਭਾਈ ਬਾਜ ਸਿੰਘ ਜੀ ਵਿਚਾਲੇ ਆ ਗਏ। ਵਜ਼ੀਰ ਖਾਨ ਨੇ ਨੇਜ਼ਾ ਮਾਰਿਆ ਭਾਈ ਬਾਜ ਸਿੰਘ ਵੱਲ, ਤਾਂ ਭਾਈ ਬਾਜ ਸਿੰਘ ਨੇਜ਼ਾ ਫੜ ਲਿਆ ਤੇ ਉਹੀ ਨੇਜ਼ਾ ਫਿਰ ਭਾਈ ਬਾਜ ਸਿੰਘ ਨੇ ਮਾਰਿਆ ਵਜ਼ੀਰ ਖਾਨ ਦੇ। ਵਜ਼ੀਰ ਖਾਨ ਥੱਲੇ ਡਿੱਗ ਗਿਆ। ਵਜ਼ੀਰ ਖਾਨ ਨੇ ਥੱਲੇ ਡਿੱਗਦੇ ਡਿੱਗਦੇ ਤੀਰ ਮਾਰਿਆ ਭਾਈ ਬਾਜ ਸਿੰਘ ਵੱਲ ਤੇ ਉਹ ਤੀਰ ਭਾਈ ਬਾਜ ਸਿੰਘ ਜੀ ਦੀ ਬਾਂਹ ਤੇ ਲੱਗਿਆ ਤਾਂ ਭਾਈ ਬਾਜ ਸਿੰਘ ਜੀ ਵੀ ਡਿੱਗ ਗਏ ਹੋਣਗੇ। ਉਹਨੇ ਫਿਰ ਤਲਵਾਰ ਦੇ ਨਾਲ ਭਾਈ ਬਾਜ ਸਿੰਘ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹਨੂੰ ਮਾਰ ਦੇਵਾਂ, ਤਾਂ ਭਾਈ fathe singh ਜੀ ਸੀ, ਉਹਨਾਂ ਨੇ ਵਜ਼ੀਰ ਖਾਨ ਦੇ ਹਮਲੇ ਤੋਂ ਪਹਿਲਾਂ ਹੀ ਉਸ ਤੇ ਤਲਵਾਰ ਮਾਰੀ ਤੇ ਵਜ਼ੀਰ ਖਾਨ ਦਾ ਮੋਢਾ ਵੱਢ ਦਿੱਤਾ। ਵਜ਼ੀਰ ਖਾਨ ਪਾਪੀ ਨੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ fathe singh ਜੀ ਨੂੰ ਸ਼ਹੀਦ ਕਰਵਾਇਆ ਸੀ ਤੇ ਰੱਬ ਦੇ ਰੰਗ ਦੇਖੋ, ਵਜ਼ੀਰ ਖਾਨ ਦਾ ਅੰਤ ਵੀ ਭਾਈ fathe singh ਦੀ ਤਲਵਾਰ ਦੇ ਨਾਲ ਹੋਇਆ। ਭਾਈ fathe singh ਯੋਧਾ ਸੀ ਬਾਬਾ banda singh bahadar ਦੀ ਫੌਜ ਦਾ। ਵਜ਼ੀਰ ਖਾਨ ਦਾ ਜਦੋਂ ਮੋਢਾ ਵੱਢਿਆ ਗਿਆ ਤਾਂ ਸਾਰੇ ਪਾਸੇ ਖਬਰ ਉੱਡ ਗਈ ਕਿ ਵਜ਼ੀਰ ਖਾਨ ਮਾਰਿਆ ਗਿਆ, ਵਜ਼ੀਰ ਖਾਨ ਮਾਰਿਆ ਗਿਆ। ਸਾਰੀ ਫੌਜ ਜਿਹੜੀ ਖਰੀਦ ਕੇ ਲਿਆਇਆ ਸੀ ਜਾਂ ਜਿਹੜੀ ਤਨਖਾਹ ਵਾਲੀ ਫੌਜ ਸੀ, ਮਿੰਟਾਂ ਸਕਿੰਟਾਂ 'ਚ ਤਿੱਤਰ ਬਿੱਤਰ ਹੋ ਗਈ, ਮੈਦਾਨ ਖਾਲੀ ਹੋ ਗਿਆ। ਉੱਥੇ ਜਦੋਂ ਤੜਫ ਰਿਹਾ ਵਜ਼ੀਰ ਖਾਨ ਤਾਂ ਗੁਰੂ ਦੇ ਸਿੱਖ ਕਹਿੰਦੇ ਕਿ ਤੈਨੂੰ ਇੱਥੇ ਨਹੀਂ ਛੱਡਣਾ, ਸਰਹੰਦ ਲੈ ਕੇ ਜਾਵਾਂਗੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਤੂੰ ਸ਼ਹੀਦ ਕਰਵਾਇਆ ਸੀ।
ਉਹ ਫਿਰ ਉੱਥੇ ਲੈ ਕੇ ਗਏ ਉਹਨੂੰ ਤੇ ਉੱਥੇ ਕਿਵੇਂ ਲੈ ਕੇ ਗਏ? ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਣ ਵਾਲੇ wajir khan ਨੂੰ ਜਦੋਂ ਘੋੜਿਆਂ ਦੇ ਮਗਰ ਪਾ ਲਿਆ ਸਿੱਖਾਂ ਨੇ, ਤਾਂ 20 ਕਿਲੋਮੀਟਰ ਉਹਨੂੰ ਘੜੀਸ ਕੇ ਸਰਹੰਦ ਲੈ ਕੇ ਗਏ ਸੀ। ਹੰਕਾਰ 'ਚ ਆਏ wajir khan ਨੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਇਆ ਸੀ। wajir khan ਕਹਿੰਦਾ ਹੁੰਦਾ ਸੀ, ਦਿੱਲੀ ਦੇ ਤਖਤਾਂ ਦੇ ਰਾਜੇ ਬਦਲਦੇ ਰਹਿੰਦੇ ਆ, ਪਰ ਸਰਹੰਦ ਦਾ ਮੈਂ ਹੀ ਹਾਂ। ਉਹਨੇ ਕਿਹਾ ਕਿ ਇੱਥੇ wajir khan ਸੀ, wajir khan ਹੈ ਤੇ wajir khan ਹੀ ਰਹੇਗਾ। ਉਹੀ wajir khan ਨੂੰ ਲਹੂ ਲੁਹਾਨ ਕਰਕੇ ਗੁਰੂ ਦੇ ਸਿੱਖ ਉਸ ਨੂੰ ਸਰਹੰਦ ਦੀ ਗਲੀਆਂ 'ਚ ਘਸੀਟ ਰਹੇ ਸੀ। ਸਰਹੰਦ 'ਚ ਸਾਰੇ ਲੋਕਾਂ ਦੇ ਸਾਹਮਣੇ ਇੱਕ ਜੰਡ ਦੇ ਦਰਖਤ ਸੀ, ਰੱਸਾ ਪਾ ਕੇ ਉਸ ਨੂੰ ਜੰਡ ਦੇ ਦਰਖਤ ਦੇ ਉੱਪਰ ਪੁੱਠਾ ਟੰਗਿਆ ਗਿਆ। ਥੱਲੇ ਪਰਾਲੀ ਲਗਾ ਕੇ ਥੋੜ੍ਹੀ ਜਿਹੀ ਅੱਗ ਲਾਈ ਤੇ ਉਹਦਾ ਸਰੀਰ ਇੱਕਦਮ ਨਹੀਂ ਮੱਚਿਆ, ਅੱਧ ਮੱਚਿਆ ਸਰੀਰ ਹੋ ਗਿਆ ਉਹਦਾ। ਉਸ ਤੋਂ ਬਾਅਦ ਉਸ ਨੂੰ ਗਿਰਝਾਂ ਬਾਜ ਆ ਕੇ ਨੋਚ-ਨੋਚ ਕੇ ਉਸਦੇ ਸਰੀਰ ਨੂੰ ਖਾਧਾ ਸੀ ਤੇ ਉਹ ਤੜਫ ਤੜਫ ਕੇ ਮਰਿਆ ਸੀ। ਆਹ ਅੰਤ wajir khan ਨੂੰ ਬਾਬਾ banda singh bahadar ਨੇ ਦਿੱਤਾ। ਜੇ ਆਹ ਅੰਤ ਨਾ ਹੁੰਦਾ wajir khan ਦਾ, ਤਾਂ ਫਿਰ ਸਿੱਖਾਂ ਨੂੰ ਅਫਸੋਸ ਰਹਿੰਦਾ, ਪਰ ਗੁਰੂ ਦੇ ਸਿੱਖਾਂ ਨੇ ਬਦਲਾ ਲੈ ਲਿਆ। ਸਰਹੰਦ ਫਿਰ ਫਤਿਹ ਕਰ ਲਿਆ ਸੀ ਸਿੱਖਾਂ ਨੇ ਤੇ ਪਹਿਲਾ ਜਿਹੜਾ ਸਿੱਖ ਰਾਜ, ਖਾਲਸਾ ਰਾਜ ਜੋ ਕਾਇਮ ਹੋਇਆ, ਉਹ ਸਰਹੰਦ 'ਚ ਕੀਤਾ ਬਾਬਾ banda singh bahadar ਜੀ ਨੇ। ਤੇ ਉਸ ਤੋਂ ਬਾਅਦ ਭਾਈ ਬਾਜ ਸਿੰਘ ਜੀ ਨੂੰ ਉੱਥੋਂ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ। ਤਾਂ ਇਸ ਤਰ੍ਹਾਂ ਸਿੱਖਾਂ ਨੇ ਫਿਰ ਪੂਰੇ ਸਰਹੰਦ ਤੇ ਕਬਜ਼ਾ ਕਰ ਲਿਆ ਸੀ।